मेरी बेटी आई थी मेरे से, उसका ना पेट दुख रहा। ਮੈਂ ਕਿ ਕੀ ਹੋਇਆ, ये मेरे को बता नहीं रही। फिर ना ਮੈਂ ਇਹਨੂੰ ਕੁੱਟ ਕੇ ਇਹਦੇ ਕੋਲ ਸਾਰਾ ਪੁੱਛਿਆ। ਫਿਰ ਮੇਰੀ ਲੜਕੀ कह रही कि मेरे जान से जानेगा।
ਕਲਯੁਗ ਹੀ ਆ ਗਿਆ ਸੱਚੀ।
उसने मेरे हाथ पैर बांध के, मेरा मुंह बांध के, मम्मी ਮੇਰੇ ਨਾਲ ਇਦਾਂ ਕਰਾ। ਫਿਰ ਮੈਂ ਗੁੜੀਆ ਨੂੰ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ ਸਰੀਰ। ਕਹਿ ਰਹੀ, ਮੰਮੀ ਮੇਰੇ को ਮਾਰ ਦੋ। ਮੈਂ ਕਿ ਮੈਂ ਕਿੱਦਾਂ ਮਾਰ ਦੂੰ? ਮੈਂ ਉਹਨਾਂ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਜੋ ਮੇਰੇ ਬੱਚੇ ਨੇ ਕਰਿਆ। ਇਹਨੇ 11ਵੇਂ ਮਹੀਨੇ ਵੀ ਮੇਰੇ ਬੱਚੇ ਨਾਲ ਕਰਿਆ ਤਾਂ ਦੂਸਰੀ ਵਾਰੀ ਕਰਿਆ। ਬੱਚੇ ਨੇ ਧਮਕਾ ਦਿਆ ਇੰਨਾ, ਤੇਰੇ ਮੰਮੀ ਪਾਪਾ ਨੂੰ ਮਾਰ ਦਾਂਗੇ, ਤੈਨੂੰ ਮਾਰ ਦਾਂਗੇ ਜੇ ਘਰੇ ਬਤਾਇਆ।
ਬੰਦਾ ਕਿੰਨੀ ਕੁ ਉਮਰ ਦਾ ਹੈ, ਕਿੱਥੋਂ ਦਾ ਹੈ?
80 ਸਾਲ ਦਾ ਬੰਦਾ ਹੈਗਾ।
ਕਲਯੁਗ ਹੀ ਆ ਗਿਆ ਸੱਚੀ।
ਠੀਕ। ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ?
ਸਰ, ਮੈਂ ਬੱਚੀ ਦੇ ਸਕੂਲ ਅਧਿਆਪਕਾ ਹੈਗੀ ਹਾਂ। ਸਵੇਰੇ ਦੀ ਮੰਮਾ ਆਏ, ਰੋਂਦੇ ਆਏ। ਉਹਨਾਂ ਨੇ ਸਾਰੇ ਹਾਲਾਤ ਦੱਸੇ ਕਿ ਮੇਰੀ ਬੱਚੀ ਨਾਲ, ਜੋ ਕਿ ਬੱਚੀ 9 ਸਾਲ ਦੀ ਹੈ ਤੇ 4th class 'ਚ ਪੜ੍ਹਦੀ ਹੈ, ਤੇ ਇਹਨਾਂ ਦੀ ਗਲੀ 'ਚ ਹੀ ਇੱਕ ਬਜ਼ੁਰਗ ਹੈਗੇ ਆ, ਉਹ ਹੋ ਗਏ 75 80 ਸਾਲ ਦੇ ਹੈਗੇ ਆ, ਜਿਨ੍ਹਾਂ ਨੇ ਕਿ ਬੱਚੀ ਦੇ ਨਾਲ ਰੇਪ ਕੀਤਾ ਹੈ। ਤੇ ਸਾਨੂੰ ਇਹ
ਇਹ ਜਿਹੜੀ ਤੁਸੀਂ ਵੀਡੀਓ ਦੇਖਦੇ ਪਏ ਹੋ ਨਾ, ਇਹ ਪੰਜਾਬ ਦੀ ਹੈ, ਜਿੱਥੇ 80 ਸਾਲ ਦਾ ਬੰਦਾ ਬੱਚੀ ਨੂੰ ਚੀਜ਼ ਦੇਣ ਦੇ ਬਹਾਨੇ ਆਪਣੇ ਘਰ ਬੁਲਾ ਲੈਂਦਾ ਹੁੰਦਾ ਸੀ ਔਰ ਪਹਿਲੇ ਤਾਂ ਉਹਨੇ ਦੁਸ਼ਕਰਮ ਕੀਤਾ ਔਰ ਫਿਰ ਡਰਾਇਆ ਧਮਕਾਇਆ ਕਿ ਅਗਰ ਤੂੰ ਇਹ ਘਟਨਾ ਆਪਣੇ ਮੰਮੀ ਪਾਪਾ ਨੂੰ ਦੱਸੇਂਗੀ ਤਾਂ ਮੈਂ ਉਹਨਾਂ ਨੂੰ ਜਾਨੋਂ ਮਾਰ ਦੇਵਾਂਗਾ। ਬੱਚੇ ਨੇ ਕੁਛ ਵੀ ਨਹੀਂ ਦੱਸਿਆ। ਸੋ ਉਹਦੀ ਅਸ਼ਲੀਲ ਵੀਡੀਓ ਵੀ ਬਣਾ ਲਈ ਤੇ ਉਸ ਤੋਂ ਬਾਅਦ ਕੀ ਕੀਤਾ ਕਿ ਜਿਹੜਾ ਹੈਗਾ ਵਾ ਦੂਜੀ ਵਾਰੀ ਫਿਰ ਉਹਦੇ ਹੱਥ ਪੈਰ ਬੰਨ੍ਹ ਕੇ ਬੱਚੇ ਨਾਲ ਗਲਤ ਕੰਮ ਕੀਤਾ। ਸੋ ਪਲੀਜ਼ ਮੈਂ ਇਹੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਮੇਰੀ ਵੀਰਾਂ ਭੈਣਾਂ ਅੱਗੇ ਕਿ ਆਪਣੇ ਬੱਚਿਆਂ ਦੇ ਉੱਤੇ ਨਜ਼ਰ ਰੱਖਿਆ ਕਰੋ ਜਿੱਥੇ ਵੀ ਜਾਂਦੀਆਂ, ਖਾਲੀ ਕੁੜੀਆਂ ਨਹੀਂ, ਮੁੰਡਿਆਂ 'ਤੇ ਵੀ। ਬੱਚੇ ਛੋਟੇ ਹੁੰਦੇ ਆ, ਭੋਲੇ ਹੁੰਦੇ ਆ, ਸੋ ਉਹਨਾਂ ਨੂੰ ਨਹੀਂ ਸਮਝ ਹੈਗੀ। ਸੋ ਤੁਸੀਂ ਆਪਣੇ ਬੱਚਿਆਂ ਲਈ ਥੋੜ੍ਹਾ ਟਾਈਮ ਕੱਢ ਕੇ ਉਹਨਾਂ ਦੀ ਦਿਨਚਰਿਆ ਦੀ ਜਾਣਕਾਰੀ ਜ਼ਰੂਰ ਲਿਆ ਕਰੋ। ਅਗਰ ਉਹਨਾਂ ਕੋਈ ਗਲਤੀ ਹੁੰਦੀ ਹੈ ਤੇ ਤੁਸੀਂ ਉਹਨਾਂ ਨੂੰ ਡਾਂਟਣਾ ਨਹੀਂ ਹੈ, ਧਮਕਾਉਣਾ ਨਹੀਂ ਹੈ। ਸੋ ਉਹਨਾਂ ਨੂੰ ਪਿਆਰ ਨਾਲ ਸਮਝਾਉਣਾ ਕਿ ਬੱਚੇ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਗਲਤ ਸਟੈਪ ਨਹੀਂ ਚੁੱਕਣਾ। ਜਿੱਥੇ ਵੀ ਅਗਰ ਤੁਹਾਡੇ ਕੋਲ ਕੋਈ ਗਲਤੀ ਹੁੰਦੀ ਹੈ, ਸਾਡੇ ਨਾਲ ਗੱਲ ਸਾਂਝੀ ਕਰੋ, ਅਸੀਂ ਵੱਡੇ ਹਾਂ, ਤੁਹਾਨੂੰ ਕੋਈ ਵੀ ਮੁਸੀਬਤ 'ਚੋਂ ਆਪਾਂ ਨਿਕਾਲ ਸਕਦੇ ਹਾਂ, ਠੀਕ ਹੈ। ਸੋ ਅਗਰ ਇਹ ਬੱਚੀ ਨੇ ਪਹਿਲੀ ਵਾਰੀ ਹੀ ਦੱਸ ਦਿੱਤਾ ਹੁੰਦਾ ਇਹੋ ਜਿਹੀ ਹਰਕਤ, ਤੇ ਦੁਬਾਰਾ ਇਹ ਹਰਕਤ ਨਾ ਹੁੰਦੀ। ਸੋ ਵਾਹਿਗੁਰੂ ਜੀ, ਪਲੀਜ਼ ਮੈਂ ਤਾਂ ਇਹੀ ਕਹਾਂਗੀ, ਪਲੀਜ਼ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਮੈਂ ਤਾਂ ਕਹਿੰਦੀ ਇਹੋ ਜਿਹੇ ਪਾਗਲ ਕੁੱਤੇ ਨੂੰ ਨਾ ਸਰਕਾਰ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਬਾਕੀ ਪਾਗਲ ਕੁੱਤਿਆਂ ਨੂੰ ਆਪੇ ਠੱਲ੍ਹ ਪੈ ਜਾਏਗੀ।